ਆਪਣਾ Environment ਸਹੀ ਹੋਊਗਾ ਤੇ ਆਪਣਾ ਸਾਰਾ ਸਿਸਟਮ ਹੀ ਸਹੀ ਚੱਲੂਗਾ। ਜੇ ਆਪਾਂ Environment ਨੂੰ ਹੀ ਪਿੱਛੇ ਕਰਤਾ, ਉਹ ਚੀਜ਼ ਫਿਰ ਪੋਸੀਬਲ ਨਹੀਂ ਆਪਣਾ ਇਸ ਦੁਨੀਆ ਵਿੱਚ ਰਹਿਣਾ। ਕਿ ਆਪਾਂ ਆਉਣ ਵਾਲੇ ਫਿਊਚਰ ਵਾਸਤੇ, ਆਪਾਂ ਅਗਲੀ ਜਨਰੇਸ਼ਨ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ? ਸਿਰਫ ਪੋਲਿਊਸ਼ਨ, ਬਿਮਾਰੀਆਂ, ਹੋਰ ਕੁਛ ਨਹੀਂ। ਇਸ ਨੂੰ ਆਪਾਂ ਜੇ ਕੰਟਰੋਲ ਕਰਨਾ, ਘੱਟੋ ਘੱਟ ਇੱਕ ਰੁੱਖ ਤੇ ਲਾਈਏ। ਇਸ ਕਰਕੇ ਅਸੀਂ ਅੱਜ ਲਗਾਤਾਰ ਜਿਹੜਾ ਅਸੀਂ ਆਪਣਾ ਉਲੀਕਿਆ ਪ੍ਰੋਗਰਾਮ ਆ, ਉਹਦੇ ਹਿਸਾਬ ਨਾਲ ਵੱਧ ਤੋਂ ਵੱਧ ਰੁੱਖ ਲਾ ਰਹੇ ਹਾਂ ਜੀ। ਮੈਨੂੰ ਨਹੀਂ ਲੱਗਦਾ ਉਹ Facebook, WhatsApp ਜਾਂ Instagram 'ਚੋਂ ਨਿਕਲ ਕੇ ਕਰੇਗੀ, ਪਰ ਹੁਣ ਲੋਕ ਜਾਗਰੂਕ ਹੋ ਰਹੇ ਨੇ। ਅੱਜ ਜਦੋਂ ਦਾ ਕਰੋਨਾ ਆਇਆ, ਇਹਨਾਂ ਨੂੰ ਵੈਲਿਊਜ਼ ਪਤਾ ਲੱਗ ਗਈਆਂ ਪੋਲਿਊਸ਼ਨ ਦੀ ਵੀ, ਆਪਣੀ ਬਾਡੀ ਦੀ ਵੀ ਅਤੇ ਹੋਸਪਿਟਲ ਦੀ ਵੀ, ਕੀ ਕੀ ਹੋ ਰਿਹਾ। ਅਤੇ ਮੈਨੂੰ ਲੱਗਦਾ ਹੁਣ ਇਹ ਸੁਚੇਤ ਹੋਣਗੇ ਜੀ, ਲਾਉਣਗੇ ਰੁੱਖ। ਬਿਮਾਰੀਆਂ ਕਿੱਥੋਂ ਘੁੰਮਦੀਆਂ? ਇਰਦ ਗਿਰਦ ਦਾ ਸੈਂਟਰ ਪੁਆਇੰਟ ਕੀ ਆ? ਸੈਂਟਰ ਪੁਆਇੰਟ ਤੇ ਸਾਹ ਹੀ ਹੈ ਨਾ ਇੱਕ, ਅਤੇ ਇਹੋ ਹੀ ਤੇ ਸਾਹਾਂ ਨੂੰ ਚਲਾਉਂਦੀ ਆਕਸੀਜਨ ਹੀ ਤੇ ਸਾਹ ਦੀ ਮੇਨ ਆਪਣਾ ਇੱਕ ਕਨਾਲ ਆ ਜਾਂ ਰੂਟ ਆ, ਇੱਥੋਂ ਤੇ ਸਰੀਰ ਚੱਲਦਾ ਨਾ।
ਕੋਵਿਡ ਉੱਨੀ ਦੇ ਚੱਲਦਿਆਂ ਜਿੱਥੇ ਕਿ ਵੱਡੀ ਦਿੱਕਤ ਆਈ ਸੀ, ਜਿੱਥੇ ਕਿ ਆਕਸੀਜਨ ਦੀ ਬਹੁਤ ਵੱਡੀ ਕਮੀ ਹੋਣ ਦੇ ਕਾਰਨ ਅਜਿਹੇ ਤਰ੍ਹਾਂ ਇਸ ਤਰ੍ਹਾਂ ਸੋਚਦੇ ਹੋਏ ਇੱਕ ਐਨ ਜੀ ਓ ਤਿਆਰ ਹੋਈ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ, ਜਿੱਥੇ ਕਿ ਅੱਜ ਪੁਲ- ਪੁਲਿਸ ਮੁਲਾਜ਼ਮ ਵੱਲੋਂ ਬਹੁਤ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ। ਅੱਜ ਦਿਖਾ ਰਹੇ ਹਾਂ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਇੱਕ ਰੁੱਖ ਲਗਾ ਕੇ ਔਰ ਇਹਨਾਂ ਨੇ ਮੁਹਿੰਮ ਜੋ ਚਾਲੂ ਕੀਤੀ ਆਪਣੀ ਗਰਾਊਂਡ ਲੈਵਲ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਵੱਡੀ ਆਕਸੀਜਨ ਦੀ ਕਮੀ ਹੋਣ ਦੇ ਕਾਰਨ ਇਹਨਾਂ ਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਪੁਲਿਸ ਮੁਲਾਜ਼ਮ ਵੱਲੋਂ, ਪੁਲਿਸ ਦੇ ਅਧਿਕਾਰੀ ਮੁੱਖ ਅਫਸਰ ਵੀ ਮੌਜੂਦ ਨੇ, ਉਹਨਾਂ ਵੱਲੋਂ ਅੱਜ ਰੁੱਖ ਲਗਾ ਕੇ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਇੱਕ ਰੁੱਖ ਲਗਾਉਣ ਦੇ ਨਾਲ ਇਨ ਫਿਊਚਰ ਦੇ ਵਿੱਚ ਕਿੰਨਾ ਕੁ ਲਾਭ ਹੋ ਸਕਦਾ ਹੈ, ਆਉਣ ਵਾਲੀ ਜਨਰੇਸ਼ਨ ਨੂੰ ਇਸ ਚੀਜ਼ ਦਾ ਕੀ ਲਾਭ ਹੋ ਸਕਦਾ ਔਰ ਪੋਲਿਊਸ਼ਨ ਦੇ ਉੱਤੇ ਕਿੰਨਾ ਕੁ ਕੰਟਰੋਲ ਹੋ ਸਕਦਾ ਹੈ। ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਇੱਕ ਰੁੱਖ ਲਗਾਉਣ ਦੇ ਨਾਲ ਕਿੰਨਾ ਕੁ ਪੋਲਿਊਸ਼ਨ ਤੇ ਕੰਟਰੋਲ ਹੋ ਸਕਦਾ ਜੀ?
ਵੇਖੋ ਪੱਤਰਕਾਰ ਜੀ, ਪਹਿਲੀ ਤਾਂ ਗੱਲ ਸੋਚਣ ਵਾਲੀ ਇਹ ਆ ਕਿ ਆਪਾਂ ਆਉਣ ਵਾਲੇ ਫਿਊਚਰ ਵਾਸਤੇ, ਆਪਾਂ ਅਗਲੀ ਜਨਰੇਸ਼ਨ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ? ਸਿਰਫ ਪੋਲਿਊਸ਼ਨ, ਬਿਮਾਰੀਆਂ, ਹੋਰ ਕੁਛ ਨਹੀਂ। ਇਸ ਨੂੰ ਆਪਾਂ ਜੇ ਕੰਟਰੋਲ ਕਰਨਾ, ਘੱਟੋ ਘੱਟ ਇੱਕ ਰੁੱਖ ਤੇ ਲਾਈਏ। ਇਸ ਕਰਕੇ ਅਸੀਂ ਅੱਜ ਲਗਾਤਾਰ ਜਿਹੜਾ ਅਸੀਂ ਆਪਣਾ ਉਲੀਕਿਆ ਪ੍ਰੋਗਰਾਮ ਆ, ਉਹਦੇ ਹਿਸਾਬ ਨਾਲ ਵੱਧ ਤੋਂ ਵੱਧ ਰੁੱਖ ਲਾ ਰਹੇ ਹਾਂ ਜੀ।
ਇੱਕ ਦੇਖਣ ਨੂੰ ਮਿਲ ਕੇ ਆ ਰਿਹਾ, ਸੁਣਨ ਦੇ ਵਿੱਚ ਵੀ ਆ ਰਿਹਾ ਔਰ ਸਦੀਆਂ ਤੋਂ ਆਪਾਂ ਸੁਣਦੇ ਵੀ ਆ ਰਹੇ ਸੀਗੇ, ਜੇਕਰ ਰੁੱਖ ਲਗਾਓਗੇ ਤਾਂ ਅਗਰ ਸੁੱਖ ਪਾਓਗੇ। ਔਰ ਜੇਕਰ ਪਾਣੀ ਦੀ ਵੀ ਗੱਲ ਕਰ ਰਹੇ ਹਾਂ ਕਿ ਪਾਣੀ ਵੀ ਬਹੁਤ ਘਟਦਾ ਜਾ ਰਿਹਾ, ਤੁਸੀਂ ਇਸ ਚੀਜ਼ ਦੇ ਨਾਲ ਕੀ ਮੈਸੇਜ ਦੇਣਾ ਚਾਹੁੰਦੇ ਪਾਣੀ ਨੂੰ ਸੇਵ ਰੱਖਣ ਵਾਸਤੇ ਔਰ ਰੁੱਖ ਲਗਾਉਣ ਵਾਸਤੇ ਕੀ ਜਨਰੇਸ਼ਨ ਨੂੰ ਮੈਸੇਜ ਦੇਣਾ ਚਾਹੁੰਦੇ ਜੀ?
ਵੇਖੋ ਜੀ, ਆਪਣਾ Environment ਸਹੀ ਹੋਊਗਾ ਤੇ ਆਪਣਾ ਸਾਰਾ ਸਿਸਟਮ ਹੀ ਸਹੀ ਚੱਲੂਗਾ। ਜੇ ਆਪਾਂ Environment ਨੂੰ ਹੀ ਪਿੱਛੇ ਕਰਤਾ, ਉਹ ਚੀਜ਼ ਫਿਰ ਪੋਸੀਬਲ ਨਹੀਂ ਆਪਣਾ ਇਸ ਦੁਨੀਆ ਵਿੱਚ ਰਹਿਣਾ। ਤੁਸੀਂ ਵੇਖੋ ਕਿ ਆਉਣ ਵਾਲੇ ਪੰਜਾਹ ਸਾਲਾਂ ਵਿੱਚ ਕਿੰਨੀਆਂ ਮੁਸ਼ਕਿਲਾਂ ਆਉਣ ਵਾਲੀਆਂ ਨੇ ਇਸ ਦੁਨੀਆ 'ਤੇ। ਉਹ ਸਿਰਫ ਤੇ ਸਿਰਫ ਇਸ ਵਾਤਾਵਰਨ ਰਿਗਾਰਡਿੰਗ ਹੀ ਸਾਰਾ ਇਰਦ ਗਿਰਦ ਇਹਦੇ ਹੀ ਘੁੰਮਦਾ। ਜੇ ਅਸੀਂ ਇਹਨੂੰ ਸਹੀ ਰੱਖ ਪਾਵਾਂਗੇ ਤਾਂ ਉਹਨਾਂ ਮੁਸ਼ਕਿਲਾਂ ਤੋਂ ਬਚ ਪਾਵਾਂਗੇ, ਨਹੀਂ ਤੇ ਕੋਈ ਵੀ ਆਪਾਂ ਨੂੰ ਦੁਨੀਆ ਦੀ ਤਾਕਤ ਉਸ ਚੀਜ਼ ਤੋਂ ਨਹੀਂ ਬਚਾ ਸਕਦੀ ਜੋ ਆਪਾਂ ਅੱਜ ਕਰ ਰਹੇ ਹਾਂ। ਧੜਾ ਧੜ ਰੁੱਖ ਵੱਢ ਰਹੇ ਹਾਂ, ਕੰਸਟਰਕਸ਼ਨ ਕਰ ਰਹੇ ਹਾਂ, Environment ਨੂੰ ਆਪਾਂ ਅੱਖੋਂ ਪਰੋਖੇ ਕਰ ਦਿੱਤਾ ਵਾ। ਇਹ ਚੀਜ਼ ਨਾਲ ਅਸੀਂ ਜਾਗਰੂਕ ਕਰਨਾ ਚਾਹੁੰਦੇ ਲੋਕਾਂ ਨੂੰ ਅਤੇ ਦੱਸਣਾ ਵੀ ਚਾਹੁੰਦੇ ਹਾਂ ਕਿ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਘੱਟੋ ਘੱਟ ਆਪਣੀ ਆਪਣੇ ਇਸ ਜਨਮ ਦੇ ਵਿੱਚ ਇੱਕ ਰੁੱਖ ਤੇ ਲਾਓ ਘੱਟੋ ਘੱਟ।
ਆਉਣ ਵਾਲੀ ਜਨਰੇਸ਼ਨ ਅੱਜ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੀ, ਅੱਜ ਵਾਲੀ ਜਨਰੇਸ਼ਨ ਹੋਰ ਹੋਰ ਗੱਲਾਂ ਵਿੱਚ ਰੁੱਝੀ ਹੋਈ ਹੈ। ਇੱਕ ਤੁਸੀਂ ਪੁਲਿਸ ਅਧਿਕਾਰੀ ਵੀ ਹੋ ਔਰ ਇੱਕ ਪੁਲਿਸ ਅਧਿਕਾਰੀ ਹੋਣ ਦੇ ਬਾਵਜੂਦ ਤੁਸੀਂ ਇੱਕ ਹੋਰ ਵੀ ਸੇਵਾ ਨਿਭਾ ਰਹੇ ਹੋ, ਇਹ ਵੀ ਸੇਵਾ ਨਿਭਾ ਰਹੇ ਹੋ। ਇਸ ਚੀਜ਼ ਦੇ ਨਾਲ ਲੱਗ ਰਿਹਾ ਕਿ ਆਪਣਾ ਆਉਣ ਵਾਲੀ ਜਨਰੇਸ਼ਨ ਇਸ ਚੀਜ਼ ਦੇ ਉੱਤੇ, ਪੋਲਿਊਸ਼ਨ ਦੇ ਉੱਤੇ ਕਾਬੂ ਪਾ ਸਕਦੀ ਹੈ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਉਹ Facebook, WhatsApp ਜਾਂ Instagram 'ਚੋਂ ਨਿਕਲ ਕੇ ਕਰੇਗੀ, ਪਰ ਹੁਣ ਲੋਕ ਜਾਗਰੂਕ ਹੋ ਰਹੇ ਨੇ। ਅੱਜ ਜਦੋਂ ਦਾ ਕਰੋਨਾ ਆਇਆ, ਇਹਨਾਂ ਨੂੰ ਵੈਲਿਊਜ਼ ਪਤਾ ਲੱਗ ਗਈਆਂ ਪੋਲਿਊਸ਼ਨ ਦੀ ਵੀ, ਆਪਣੀ ਬਾਡੀ ਦੀ ਵੀ ਅਤੇ ਹੋਸਪਿਟਲ ਦੀ ਵੀ, ਕੀ ਕੀ ਹੋ ਰਿਹਾ। ਅਤੇ ਮੈਨੂੰ ਲੱਗਦਾ ਹੁਣ ਇਹ ਸੁਚੇਤ ਹੋਣਗੇ ਜੀ, ਲਾਉਣਗੇ ਰੁੱਖ। ਤੁਸੀਂ ਵੇਖਿਆ ਹੋਏਗਾ ਕਿ ਆਹ ਜਿੰਨੀਆਂ ਵੀ ਆ ਬਿਮਾਰੀਆਂ ਕਿੱਥੋਂ ਘੁੰਮਦੀਆਂ, ਇਰਦ ਗਿਰਦ ਦਾ ਸੈਂਟਰ ਪੁਆਇੰਟ ਕੀ ਆ? ਸੈਂਟਰ ਪੁਆਇੰਟ ਤਾਂ ਸਾਹ ਹੀ ਹੈ ਨਾ ਇੱਕ, ਅਤੇ ਇਹੋ ਹੀ ਤਾਂ ਸਾਹਾਂ ਨੂੰ ਚਲਾਉਂਦੀ, ਆਕਸੀਜਨ ਹੀ ਤਾਂ ਸਾਹ ਦੀ ਮੇਨ ਆਪਣਾ ਇੱਕ ਕੈਨਾਲ ਆ ਜਾਂ ਰੂਟ ਆ, ਇੱਥੋਂ ਦੇ ਸਰੀਰ ਚੱਲਦਾ ਨਾ।
ਇਸੇ ਤਰ੍ਹਾਂ ਜੇਕਰ ਗੱਲ ਕਰਦੇ ਰੁੱਖ ਤੋਂ ਇਲਾਵਾ ਇੱਕ ਪਾਣੀ ਨੂੰ ਸੇਵ ਕਰਨ ਵਾਸਤੇ ਬਹੁਤ ਜ਼ਰੂਰੀ ਹੈ, ਜੇਕਰ ਵਾਟਰ ਨੂੰ ਇੱਕ ਵੈਸੇ ਵੇਸਟੇਜ ਜਿਹੜਾ ਯੂਜ਼ ਕਰਦੇ ਨੇ, ਉਹਨਾਂ ਬਾਰੇ ਕੀ ਮੈਸੇਜ ਹੈ ਤੁਹਾਡਾ?
ਉਹ ਵੀ ਜੀ ਬਹੁਤ ਗਲਤ ਗੱਲ। ਤੁਸੀਂ ਵੇਖੋਗੇ ਅੱਜ ਕੱਲ੍ਹ ਪਿੰਡਾਂ 'ਚ, ਸ਼ਹਿਰਾਂ 'ਚ ਧੜਾਧੜ ਸਮਰਸੀਬਲ ਮੋਟਰਾਂ ਲੱਗੀਆਂ ਨੇ, ਘਰ ਦੇ ਵਿੱਚ ਮੱਛੀ ਮੋਟਰਾਂ ਲੱਗੀਆਂ ਨੇ। ਉਹ ਇੰਨਾ ਕੁ ਪਾਣੀ ਵੇਸਟ ਕਰਦੇ ਨੇ, ਜਿੱਥੇ ਇੱਕ ਬਾਲਟੀ ਦੀ ਲੋੜ ਹੁੰਦੀ ਉਹ ਮੇਰੇ ਹਿਸਾਬ ਨਾਲ ਦੀ ਪੰਜ ਸੌ ਲੀਟਰ ਵੇਸਟ ਕਰ ਦਿੰਦੇ ਨੇ। ਪਿੰਡਾਂ ਦੇ ਛੱਪੜਾਂ 'ਚ ਜਾਓ, ਇੱਕ ਵਾਰੀ ਝਾਤੀ ਮਾਰੋ ਕਿ ਉਹ ਛੱਪੜਾਂ ਦਾ ਹਾਲ ਕੀ ਆ। ਤੀਹ ਤੀਹ ਫੁੱਟ ਛੱਪੜ ਡੂੰਘਾ ਕਰਨ ਦੇ ਬਾਵਜੂਦ ਵੀ ਓਵਰਫਲੋ ਕਰਕੇ ਲੋਕਾਂ ਦੇ ਘਰਾਂ 'ਚ ਆ, ਪੈਲੀਆਂ 'ਚ ਆ। ਇੱਕ ਇਹ ਵੀ ਸਭ ਤੋਂ ਵੱਡੀ ਮੁਸੀਬਤ ਆ। ਮੈਂ ਅਗਲਾ ਪੁਆਇੰਟ ਆਪਣੇ ਐਨ ਜੀ ਓ ਦਾ ਕੁਛ ਇਹੋ ਜਿਹਾ ਆਈਡੀਆ ਲੈ ਕੇ ਕਰਾਂਗਾ ਜੀ।
ਇਸੇ ਤਰ੍ਹਾਂ ਸਾਡੇ ਨਾਲ ਪੁਲਿਸ ਦੇ ਅਧਿਕਾਰੀ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਇੱਕ ਪੁਲਿਸ ਦੀ ਬਹੁਤ ਅਹਿਮ ਡਿਊਟੀ ਹੁੰਦੀ ਹੈ ਕਿ ਜੋ ਆਪਣੇ ਮੁੱਖ ਕੰਮਾਂ ਦੇ ਵਿੱਚੋਂ ਬਾਹਰ ਨਿਕਲ ਕੇ ਇੱਕ ਸੇਵਾ ਜੋ ਕਿ ਜਨਤਕ ਸੇਵਾ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਇੱਕ ਰੁੱਖ ਲਗਾਉਣ ਦਾ ਜੋ ਮੈਸੇਜ ਹੈ ਇਹ ਅੱਜ ਦੀ ਜਨਰੇਸ਼ਨ ਨੂੰ ਕਿਵੇਂ ਦੇਣਾ ਚਾਹੁੰਦੇ ਹੋ?
ਰੁੱਖ ਲਗਾਉਣ ਦਾ ਮੈਸੇਜ ਅਸੀਂ ਹਰ ਇੱਕ ਆਦਮੀ ਨੂੰ, ਹਰੇਕ ਵਿਅਕਤੀ ਦੇ ਪਰਿਵਾਰ ਨੂੰ, ਹਰ ਇੱਕ ਸੰਸਥਾ ਨੂੰ ਕਹਿੰਦੇ ਹਾਂ ਕਿ ਇਹ ਰੁੱਖ ਦੀ ਮੁਹਿੰਮ ਲਗਾਤਾਰ ਜਾਰੀ ਰੱਖੀ ਜਾਵੇ ਅਤੇ ਹਰ ਇੱਕ ਘਰ ਦਾ, ਪਰਿਵਾਰ ਦਾ ਜੀਅ ਜਾਂ ਸੰਸਥਾ ਜਾਂ ਸੁਸਾਇਟੀ ਜੇ ਵੀ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਹਰ ਇੱਕ ਬੰਦਾ ਇੱਕ ਰੁੱਖ ਲਗਾਵੇ, ਜਿਹਦੇ ਨਾਲ ਸਾਰਾ ਇਲਾਕੇ ਵਿੱਚ, ਸਾਰੇ ਸੰਸਾਰ ਵਿੱਚ ਇਹਦੀ ਮਹਿਮਾ ਫੈਲੇ ਕਿ ਵਾਕਈ ਰੁੱਖ ਲਗਾਉਣ ਨਾਲ ਆਕਸੀਜਨ ਦਾ ਕਿੰਨਾ ਫਾਇਦਾ ਮਿਲਦਾ ਔਰ ਕਿੰਨੀਆਂ ਬਿਮਾਰੀਆਂ ਘਟਦੀਆਂ। ਅੱਜ ਦੀ ਜ਼ਰੂਰਤ ਹੈ ਜੀ।
ਤੁਹਾਨੂੰ ਲੱਗਦਾ ਕਿ ਜਿਵੇਂ ਕੋਵਿਡ ਦੇ ਟਾਈਮ ਦੇ ਉੱਤੇ ਇੱਕ ਆਕਸੀਜਨ ਦੀ ਬਹੁਤ ਵੱਡੀ ਜਿਹੜੀ ਸ਼ਾਰਟੇਜ ਆ ਚੁੱਕੀ ਸੀ, ਅੱਜ ਰੁੱਖ ਲਗਾਉਣ ਦੇ ਨਾਲ ਇਸ ਚੀਜ਼ ਦੇ ਉੱਤੇ ਕੰਟਰੋਲ ਹੋ ਸਕਦਾ ਹੈ?
ਹਾਂਜੀ, ਬਹੁਤ ਜ਼ਿਆਦਾ ਕੰਟਰੋਲ ਹੋ ਸਕਦਾ ਜੇਕਰ ਸਾਰੇ ਇਸ ਨੂੰ ਸਮਝਣ, ਇਸ ਗੱਲ ਨੂੰ ਸਮਝ ਕੇ ਅੱਗੇ ਲੈ ਕੇ ਜਾਣ, ਤੇ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਏਗਾ। ਹਰੇਕ ਹਰ ਜਗ੍ਹਾ 'ਤੇ ਜਿੱਥੇ ਅੱਜ ਕੱਲ੍ਹ ਗੱਡੀਆਂ, ਮੋਟਰਾਂ, ਮੋਟਰਸਾਈਕਲ ਪੋਲਿਊਸ਼ਨ ਬਹੁਤ ਫੈਲਿਆ ਹੋਇਆ, ਅਤੇ ਇਹ ਰੁੱਖ ਲਗਾਉਣ ਨਾਲ ਕਾਫੀ ਫਰਕ ਪਏਗਾ ਜੀ।
ਇਹ ਸਨ ਸਾਡੇ ਨਾਲ ਪੁਲਿਸ ਦੇ ਅਧਿਕਾਰੀ, ਜਿਨ੍ਹਾਂ ਨੇ ਦੱਸਿਆ ਕਿ ਇੱਕ ਰੁੱਖ ਨਾਲ ਲਗਾਉਣ ਨਾਲ ਸੌ ਸੁੱਖ ਮਿਲ ਸਕਦੇ ਨੇ ਔਰ ਆਉਣ ਵਾਲੀ ਜਨਰੇਸ਼ਨ ਨੂੰ ਵੀ ਸੂਚਿਤ ਕੀਤਾ ਹੈ ਕਿ ਰੁੱਖ ਲਗਾਉਣਾ ਸਾਡੇ ਇਨ ਫਿਊਚਰ ਵਿੱਚ ਬਹੁਤ ਵਧੀਆ ਹੈ। ਇਸੇ ਤਰ੍ਹਾਂ ਹੀ ਚੱਲਦਿਆਂ ਹਾਂ, ਇਹਨਾਂ ਨੇ ਕਿਹਾ ਕਿ ਇੱਕ ਪਾਣੀ ਨੂੰ ਵੀ ਸੇਵ ਕਰਨਾ ਬਹੁਤ ਅਹਿਮ ਜ਼ਰੂਰੀ ਗੱਲ ਹੈ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਜੋ ਕਿ ਇੱਕ ਖੁਸ਼ਹਾਲ ਰਹਿ ਸਕੇ ਔਰ ਸੁੱਖ ਮਾਣ ਸਕੇ। Live tej channel ਦੇਖ ਰਹੇ ਨਾਲ ਵਿਸ਼ਵਜੀਤ ਸਿੰਘ।